ਸੰਗਤ ਜੀ, ਕਹਿੰਦੇ ਆ ਕਿ اک واری نا ਚਾਰ ਪੀਰ ਕਬਰਸਤਾਨ ਤੋਂ ਤੁਰੇ ਨੇ ਆਪਣੇ ਬਿਰਾਦਰੀ ਤੇ ਆਪਣੇ ਧਾਰਮਿਕ ਆਗੂਆਂ ਦੇ ਨਾਲ ਵਾਅਦਾ ਕਰਕੇ ਕਿ ਅਸੀਂ ਸਿੰਧ ਨਗਰ ਨੂੰ ਅਤੇ ਪੰਜਾਬ ਨਗਰ ਨੂੰ ਸਾਰੇ ਨੂੰ ਮੋਮਨ ਬਣਾ ਦੇਵਾਂਗੇ। ਉਹ ਚਲਦਿਆਂ ਚਲਦਿਆਂ ਲਾਹੌਰ ਪੱਤਣ ਨੂੰ ਪਾਰ ਕਰਕੇ ਸਿੰਧ ਨਗਰ ਦੇ ਕੰਢੇ ਤੇ, ਸਿੰਧ ਨਗਰ ਤੇ ਪਹੁੰਚਦੇ ਨੇ। ਉੱਥੇ ਪਹੁੰਚ ਕੇ ਉਹਨਾਂ ਨੇ ਨਦੀ ਕਿਨਾਰੇ ਆਪਣਾ ਡੇਰਾ ਕੀਤਾ ਹੈ। ਜਦੋਂ ਸਵੇਰ ਹੋਈ ਆ ਤੇ ਸਵੇਰ ਹੁੰਦਿਆਂ ਉਹਨਾਂ ਬਾਂਗ ਦਿੱਤੀ। ਜਦੋਂ ਉਹਨਾਂ ਬਾਂਗ ਦਿੱਤੀ ਤਾਂ ਕਰਾਮਾਤ ਦੇ ਨਾਲ ਉਹਨਾਂ ਨੇ ਚਾਰ ਮਕਬਰੇ ਜੇਹੜੇ ਨੇ ਉਹ ਬਣਾ ਲਏ। ਜਦੋਂ ਹੁਣ ਸਵੇਰ ਹੋਈ, ਲੋਕਾਂ ਨੇ ਵੇਖਿਆ ਆ ਕੇ ਕਿ ਰਾਤ ਤਾਂ ਇੱਥੇ ਮਕਬਰੇ ਨਹੀਂ ਸਨ, ਹੁਣ ਰਾਤੋਂ ਰਾਤ ਕਿੱਦਾਂ ਬਣ ਗਏ? ਤਾਂ ਉਹਨਾਂ ਚਾਰ ਪੀਰਾਂ ਨੇ ਆਖਿਆ ਕਿ ਜੇ ਤੁਸੀਂ ਸਾਡੇ ਧਰਮ ਨੂੰ ਕਬੂਲ ਕਰ ਲਵੋਗੇ, ਸਾਡੇ ਧਰਮ ਦੇ ਵਿੱਚ ਆ ਜਾਵੋਗੇ, ਤਾਂ ਜੇ ਤੁਸੀਂ ਸਾਲ ਤੱਕ ਸਾਡੇ ਇਹ ਕਲਮੇ ਨੂੰ ਪੜ੍ਹੋਗੇ ਤਾਂ ਤੁਹਾਡੇ ਅੰਦਰ ਵੀ ਇਹ ਸ਼ਕਤੀਆਂ ਆ ਜਾਣਗੀਆਂ। ਜਦੋਂ ਹੁਣ ਉੱਥੋਂ ਦੇ ਲੋਕਾਂ ਨੇ ਸੁਣਿਆ, ਇਹ ਗੱਲ ਸੁਣੀ, ਤਾਂ ਉਹਨਾਂ ਨੇ ਆਪਣੇ ਜਿਹੜੇ ਧਰਮ ਨੂੰ ਛੱਡ ਕੇ ਮੋਮਨ ਧਰਮ ਨੂੰ, ਇਸਲਾਮ ਧਰਮ ਨੂੰ ਕਬੂਲ ਕਰ ਲਿਆ ਸੀ। ਉੱਥੇ ਇੱਕ ਭਗਤ ਰੱਖਾ ਨਾਮੀ ਬੰਦੇ ਦਾ ਜ਼ਿਕਰ ਆਉਂਦਾ ਹੈ। ਉਹ ਉੱਥੋਂ ਸਾਰਾ ਹਾਲ ਵੇਖ ਕੇ ਨਾ ਉੱਥੋਂ ਤੁਰ ਪੈਂਦਾ ਹੈ। ਉਹ ਉੱਥੋਂ ਦਾ ਸਾਰਾ ਹਾਲ ਵੇਖ ਕੇ ਉੱਥੋਂ ਤੁਰਦਾ ਹੈ। ਤੁਰਦਾ ਤੁਰਦਾ, ਚਲਦਿਆਂ ਚਲਦਿਆਂ ਇਸ ਬਾਠ ਸਾਹਿਬ ਦੀ ਧਰਤੀ ਤੇ ਆਉਂਦਾ ਹੈ। ਇੱਥੇ ਪਹੁੰਚ ਕੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ ਤੇ ਉਹ ਬੇਨਤੀ ਕਰਦਾ, ਮਾਲਕ ਜੀ, ਉਹ ਆਖਦਾ ਕਿ ਮਾਲਕ ਜੀ, ਸਾਡੇ ਧਰਮ ਨੂੰ ਬਚਾ ਲਵੋ, ਸਾਡੇ ਧਰਮ ਨੂੰ ਖਤਰਾ ਹੈ। ਤਾਂ ਬਾਬਾ ਜੀ ਪੁੱਛਦੇ ਕਿ ਕੀ ਹੋਇਆ, ਤੁਹਾਡੇ ਧਰਮ ਨੂੰ ਕਿਹਦੇ ਤੋਂ ਖਤਰਾ ਹੈ? ਤਾਂ ਉਹ ਆਖਦਾ ਕਿ ਸਾਡੇ ਨਗਰ ਦੇ ਵਿੱਚ ਚਾਰ ਪੀਰ ਆਏ ਨੇ। ਉਹ ਆਖਦੇ ਨੇ ਕਿ ਸਭ ਤੋਂ ਪਹਿਲਾਂ ਅਸੀਂ ਸਿੰਧ ਨਗਰ ਨੂੰ ਮੋਮਨ ਬਣਾਵਾਂਗੇ ਤੇ ਫਿਰ ਪੰਜਾਬ ਨਗਰ ਨੂੰ ਮੋਮਨ ਬਣਾ ਦੇਵਾਂਗੇ, ਆਪਣੇ ਧਰਮ ਦੇ ਵਿੱਚ ਰਲਾ ਲਵਾਂਗੇ। ਤੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਉਹਦੇ ਹਾਵ ਭਾਵ ਵੇਖ ਕੇ, ਉਹਦੀਆਂ ਗੱਲਾਂ ਨੂੰ ਸੁਣ ਕੇ ਭਰੋਸਾ ਦਿੱਤਾ ਹੈ ਕਿ ਤੁਸੀਂ ਵਾਪਸ ਆਪਣੇ ਨਗਰ ਦੇ ਵਿੱਚ ਜਾਓ ਤੇ ਅਸੀਂ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ। ਤਾਂ ਉਹ ਭਗਤ ਰੱਖਾ ਬਾਬਾ ਜੀ ਦਾ ਇਹ ਭਰੋਸਾ ਲੈ ਕੇ ਵਾਪਸ ਆਪਣੇ ਨਗਰ ਆ ਗਿਆ। ਤੇ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਇਸ ਬਾਠ ਸਾਹਿਬ ਦੀ ਧਰਤੀ ਤੋਂ ਭਾਈ ਕਮਲੀਆ ਜੀ ਨੂੰ ਨਾਲ ਲਿਆ ਹੈ। ਤਾਂ ਚਲਦਿਆਂ ਚਲਦਿਆਂ ਸਿੰਧ ਨਦੀ ਦੇ ਕੰਢੇ ਤੇ ਪਹੁੰਚਦੇ ਨੇ। ਉੱਥੇ ਪਹੁੰਚ ਕੇ ਬਾਬਾ ਜੀ ਨੇ ਧੂਣਾ ਲਾ ਲਿਆ ਹੈ ਤੇ ਭਾਈ ਕਮਲੀਆ ਜੀ ਨੂੰ ਆਖਿਆ ਕਿ ਸੰਖ ਪੂਰਿਆ ਜਾਵੇ। ਭਾਈ ਕਮਲੀਆ ਜੀ ਸੰਖ ਵਜਾਉਣ ਲੱਗੇ ਹਨ ਤਾਂ ਉਹ ਸੰਖ ਦੀ ਆਵਾਜ਼ ਦੇ ਨਾਲ ਜਿਹੜੇ ਚਾਰ ਮਕਬਰੇ ਸੀ ਨਾ, ਜਿੱਧਰੋਂ ਉਹ ਆਵਾਜ਼ ਆ ਰਹੀ ਸੀ, ਉਧਰ ਨੂੰ ਉਹ ਝੁਕ ਜਾਂਦੇ ਨੇ। ਕਹਿਣ ਦਾ ਭਾਵ ਕਿ ਇਉਂ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਉਹ ਚਾਰ ਮਕਬਰੇ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਸਜਦਾ ਕਰਦੇ ਹੋਣ।
جدوں ایہہ سارا حال اوہناں چار پیراں نے ویکھیا کہ جدھروں سنکھ دی آواز آ رہی آ، اودھر نوں مقبرے جھک گئے نیں، تاں اوہ جدھروں آواز آ رہی سی، چار پیر اودھر نوں دوڑے نیں۔ دوڑدیاں دوڑدیاں جتھے بابا شری چند جی نے دھونا لایا سی نا، اوس جگہ تے پہنچ جاندے نیں۔ اوہ کی ویکھدے نیں، اک جٹا دھاری فقیر بیٹھا ہے دھونا لا کے، تے اک اوہدا سیوک لاگے بیٹھا سنکھ پور رہیا ہے۔ اوہناں نے اپنے بڑے منتر چلائے، بڑے اوہناں نے کلمے پڑھے، بڑے اوہناں نے کراماتاں کیتیاں کہ پیر دا دھونا بند کر دئیے، ایہنوں ایتھوں بھجا دئیے۔ پر جیوں ہی اوہ بابا شری چند جی دے کول جاندے سی تاں اوہناں دیاں جیہڑا اکھاں سن، اوہ انھیاں ہو جاندیاں سن۔ بابا جی اوہناں نوں دکھائی نہیں سی دیندے۔ تے واپس اوہ پچھے ول نوں دوڑدے۔ جدوں پچھانہہ نوں آ جاندے سی تاں فیر اوہناں نوں دکھائی دینا شروع ہو جاندا سی۔ پچھانہہ نوں آ کے اوہ اک تھاں تے ٹک کے فیر اوہناں نے اپنی شکتیاں دے منتر مارے، بڑے کلمے پڑھے کہ بابا جی نوں وس کر لئیے، اس فقیر نوں وس کر لئیے۔ پر مہان شکتیاں دے مالک دھن بابا شری چند جی تے اوہناں دا اک وی کلمہ جیہڑا ہے اوہ نہیں چلیا سنگت جی۔ ہن اوہناں نے ویکھیا کہ ساڈی ہار ہو رہی آ، تے ہن اوہناں نے سوچیا کہ چرنیں پینا ہی، چرنیں ڈھہنا ہی ایہہ چنگا ہووے گا۔ ہن بابا جی نوں آکھدے کہ ہے فقیر جی، ہن سانوں دسو کہ اسیں تہاڈے درشن کیویں کر سکدے ہاں، اسیں تہاڈے چرنیں ڈھہنا چاہندے ہاں۔ تاں بابا جی نے آکھیا کہ جے ساڈے کول آؤنا ہے تاں من دی ایرکھا نوں، من دے ہنکار نوں، من دی میں نوں چھڈ کے آؤ۔ جے تسیں ہؤمے نوں چھڈ کے ساڈے کول آوو گے تاں ساڈے درشن ہون گے تہانوں۔ تاں فیر اوہناں نے اپنے سارے ہنکار نوں، من دی ہؤمے نوں چھڈ کے بابا جی دے چرناں تے ڈھہہ پئے۔ سادھ سنگت جی، کول آئے نیں، نوری مکھڑے دے اوہناں نے درشن کیتے نیں۔ سادھ ਸੰਗت ਜੀ، ہردا جیہڑا ہے گد گد ہو جاندا ہے۔ اپنی غلطی دی اوہ معافی منگدے نیں، آکھدے نیں، ہے فقیر جی، ہے اللہ ਦੇ ਨੂਰ، ساڈے کولوں بڑی وڈی بھل ہو گئی آ، غلطی ہو گئی آ، سانوں معاف کر دیو۔ تاں دھن بابا شری چند جی آکھدے کہ بھائی ویکھو، ایہہ ساری سرشٹی مالک دی بنائی ہوئی آ تے سارے جنے وی دھرم ہن، آپو اپنے طریقے دے نال اوس اک پرماتما دی پوجا کردے پئے نیں، اوہدی بندگی کردے پئے نیں۔ تے سانوں اوہدے بندیاں نوں کسے نوں حق نہیں آ کہ اوہدے بنائے دھرم نوں ختم کیتا جاوے۔ اوہدی اپنی مرضی ہے کہ جیہڑے دھرم نوں اوہنے ودھاؤنا، کیہڑے دھرم نوں اوہنے مٹاؤنا ہے، ایہہ اوہدی مرضی ہے۔ پر بابا جی آکھدے، دھن بابا شری چند جی آਖدے کہ ساریاں ਦੇ وچ پرماتما آپ وسدا ہے۔ سو سادھ ਸੰਗਤ ਜੀ، اس طرح اوہناں چار پیراں دا ہنکار دھن بابا شری چند جی نے توڑیا ہے۔ تے اسیں وی جدوں آئیے سادھ ਸੰਗਤ ਜੀ اس در تے، اپنی میں نوں، اپنے ہنکار نوں، اپنی ہؤمے نوں پچھانہہ چھڈ کے، گھرے چھڈ کے آئیے، تاں اس در توں ساਡੀਆਂ جھولیاں بھر سکدیاں نیں سادھ ਸੰਗਤ ਜੀ۔ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।